ਪੰਜਾਬ ਸਰਕਾਰ ਕੋਲ ਮੁਲਾਜ਼ਮਾਂ ਦੇ ਕਈ ਮਾਮਲੇ ਲੰਬੇ ਸਮੇਂ ਤੋਂ ਪੈਂਡਿੰਗ ਨੇ। ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਉਹਦੇ ਲਈ ਫਾਈਟ ਕਰ ਰਹੀਆਂ ਨੇ, ਪਰ ਇੱਕ ਮੁੱਦਾ ਬਹੁਤ ਅਹਿਮ ਹੈ। ਕਿਹਾ ਜਾਂਦਾ ਵੀ ਇਸ ਮੁੱਦੇ ਤੋਂ ਦੋ ਲੱਖ ਦੇ ਕਰੀਬ ਮੁਲਾਜ਼ਮ ਪ੍ਰਭਾਵਿਤ ਨੇ। ਉਹ ਮੁੱਦਾ ਇਹ ਹੈ ਵੀ ਪਿਛਲੀ ਕੈਪਟਨ ਸਰਕਾਰ ਨੇ ਔਰ ਖਾਸ ਕਰਕੇ ਉਸ ਵੇਲੇ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਦਿਮਾਗ ਦੀ ਕਾਢ ਸੀ ਵੀ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬ ਦੇ ਮੁਲਾਜ਼ਮਾਂ ਉੱਪਰ ਪੰਜਾਬ ਸਕੇਲਾਂ ਦੀ ਥਾਂ ਤੇ ਕੇਂਦਰੀ ਸਕੇਲ ਲਾਗੂ ਕੀਤੇ ਜਾਣ, ਤੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਉਸ ਵੇਲੇ ਪੰਜਾਬ ਸਰਕਾਰ ਨੇ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰਨ ਦਾ ਫੈਸਲਾ ਲੈ ਲਿਆ ਸੀ ਔਰ ਬਕਾਇਦਾ ਇਹਦੇ ਸਬੰਧ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਸੀ। ਸੂਤਰ ਦੱਸਦੇ ਨੇ ਵੀ ਉਦੋਂ ਦੇ ਇੱਕ ਦੋ ਜਿਹੜੇ ਅਧਿਕਾਰੀ ਸੀ, ਉਹਨਾਂ ਨੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਕੰਨ ਵਿੱਚ ਫੂਕ ਮਾਰੀ ਔਰ ਇਹ ਗੱਲ ਕਹੀ ਵੀ ਜੇ ਆਪਾਂ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਸੱਤਵਾਂ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰ ਦੇਵਾਂਗੇ ਤੇ ਫਿਰ ਪੰਜਾਬ ਦੇ ਖਜ਼ਾਨੇ ਨੂੰ ਬਹੁਤ ਰਾਹਤ ਮਿਲੇਗੀ, ਪੰਜਾਬ ਦੇ ਖਜ਼ਾਨੇ ਵਿੱਚੋਂ ਵੱਡੀ ਪੱਧਰ ਤੇ ਵਿੱਤ ਦੀ ਜਿਹੜੀ ਹੈ ਉਹ ਬਚਤ ਹੋਵੇਗੀ। ਕਾਰਨ ਕੀ ਹੈ ਕਿ ਪੰਜਾਬ ਸਕੇਲਾਂ ਤੋਂ ਕੇਂਦਰੀ ਤਨਖਾਹ ਸਕੇਲ ਬਹੁਤ ਘੱਟ ਨੇ। ਸੋ ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਔਰ ਪੁਰਾਣੇ ਲੀਡਰ, ਉਹਦੇ ਵਿੱਚ ਰਣਬੀਰ ਢਿੱਲੋਂ, ਇਸੇ ਤਰ੍ਹਾਂ ਤਰਲੋਚਨ ਸਿੰਘ ਰਾਣਾ, ਇਸੇ ਤਰ੍ਹਾਂ ਸੱਜਣ ਸਿੰਘ, ਹੋਰ ਕਈ ਲੀਡਰ ਜਿਹੜੇ ਸੀ ਜਿਨ੍ਹਾਂ ਦੀ ਬਹੁਤ ਵੱਡੀ ਅਜੀਤ ਸਿੰਘ ਬਾਗੜੀ ਘਾਲਣਾ ਸੀ ਪੰਜਾਬ ਸਕੇਲ ਲੈਣ ਦੀ, ਇਹ ਜਿਹੜਾ ਫੈਸਲਾ ਸੀ ਉਹਨੇ ਵੱਡੇ ਪੱਧਰ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਸੱਟ ਮਾਰੀ ਔਰ ਇਹ ਜਿਹੜਾ ਫੈਸਲਾ ਲਾਗੂ ਹੋ ਗਿਆ। ਇਹ ਫੈਸਲਾ ਲਾਗੂ ਹੋਣ ਤੋਂ ਬਾਅਦ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਮੁਲਾਜ਼ਮ ਭਰਤੀ ਹੋਏ ਜਾਂ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਜਿਨ੍ਹਾਂ ਦੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਸੀ ਪਰ ਉਹਨਾਂ ਦੀ ਅਪੁਆਇੰਟਮੈਂਟ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਹੋਈ, ਉਹ ਅੱਜ ਕੱਲ੍ਹ ਬਹੁਤ ਫਾਈਟ ਕਰਕੇ ਕਰ ਰਹੇ ਨੇ, ਸੜਕੀ ਫਾਈਟ ਵੀ ਕਰ ਰਹੇ ਨੇ ਔਰ ਕਾਨੂੰਨੀ ਫਾਈਟ ਵੀ ਕਰ ਰਹੇ ਨੇ। ਹਰਜਿੰਦਰ ਸਿੰਘ ਨਾਂ ਲਿਆ ਜਾ ਸਕਦਾ, ਇਸੇ ਤਰ੍ਹਾਂ ਡਾਕਟਰ ਸੌਰਵ ਸ਼ਰਮਾ ਨੇ ਜਿਨ੍ਹਾਂ ਨੇ ਕਾਨੂੰਨੀ ਲੜਾਈ ਲੜੀ ਹੈ, ਵੱਡੇ ਪੱਧਰ ਤੇ ਲੜਾਈ ਚੱਲ ਰਹੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਹੈ ਵੀ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚੋਂ ਇਹ ਕੇਸ ਮੁਲਾਜ਼ਮਾਂ ਵੱਲੋਂ ਜਿੱਤਣ ਦੇ ਬਾਵਜੂਦ ਹਾਲੇ ਤੱਕ ਜਿਹੜਾ ਇਹ ਫੈਸਲਾ, ਬਹੁਤ ਖਤਰਨਾਕ ਫੈਸਲਾ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਲਾਗੂ ਹੋਇਆ, ਉਹ ਖਤਮ ਨਹੀਂ ਹੋਇਆ, ਉਹਨਾਂ ਤੇ ਲਾਗੂ ਹੈ। ਔਰ ਉਹ ਮੁਲਾਜ਼ਮ ਦਹਾੜਾਂ ਮਾਰ ਰਹੇ ਨੇ ਵੀ ਉਹਨਾਂ ਨੂੰ ਪ੍ਰਤੀ ਮਹੀਨਾ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲ ਰਹੀ ਹੈ। ਅੱਜ ਤੁਹਾਨੂੰ ਉਹਦਾ ਵਿਸਥਾਰ ਦੱਸਾਂਗੇ, ਵਿਸਥਾਰ ਕੀ ਹੈ। ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਨੇ ਸੰਘਰਸ਼ ਦੇ ਨਾਲ ਦੀ ਨਾਲ ਕਾਨੂੰਨੀ ਲੜਾਈ ਸ਼ੁਰੂ ਕੀਤੀ। ਇੱਕ ਨਾਂ ਹੈ ਡਾਕਟਰ ਸੌਰਵ ਸ਼ਰਮਾ। ਡਾਕਟਰ ਸੌਰਵ ਸ਼ਰਮਾ ਤੇ ਹੋਰ ਕਈ ਪਟੀਸ਼ਨਰਾਂ ਨੇ ਇਸ ਫੈਸਲੇ ਵਿਰੁੱਧ ਹਾਈ ਕੋਰਟ ਦਾ ਕੁੰਡਾ ਖੜਕਾਇਆ ਔਰ ਇਹ ਦੋ ਹਜ਼ਾਰ ਤੇਈ ਚ ਕਾਨੂੰਨੀ ਲੜਾਈ ਜਿਹੜੀ ਸ਼ੁਰੂ ਕੀਤੀ ਗਈ ਔਰ ਹਾਈ ਕੋਰਟ ਨੇ ਤੇਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ। ਇਹ ਸਿੰਗਲ ਬੈਂਚ ਦਾ ਫੈਸਲਾ ਸੀ। ਮੁਲਾਜ਼ਮਾਂ ਵਿੱਚ ਅਥਾਹ ਖੁਸ਼ੀ ਦੀ ਭਾਵਨਾ ਪੈਦਾ ਹੋਈ ਵੀ ਸਾਨੂੰ ਹੁਣ ਇਨਸਾਫ ਮਿਲ ਗਿਆ, ਪਰ ਇਨਸਾਫ ਇੰਨਾ ਸੌਖਾ ਥੋੜ੍ਹਾ ਅੱਜ ਕੱਲ੍ਹ ਮਿਲਦਾ, ਕਿਉਂਕਿ ਪੰਜਾਬ ਸਰਕਾਰ ਨੇ ਇਸ ਸਿੰਗਲ ਬੈਂਚ ਦੇ ਫੈਸਲੇ ਵਿਰੁੱਧ ਹਾਈ ਕੋਰਟ 'ਚ ਡਬਲ ਬੈਂਚ ਅੱਗੇ ਰਿਟ ਪਾ ਦਿੱਤੀ, ਇਸ ਫੈਸਲੇ ਦੇ ਵਿਰੁੱਧ ਅਪੀਲ ਕਰ ਦਿੱਤੀ ਔਰ ਹਾਈ ਕੋਰਟ ਦੇ ਡਬਲ ਬੈਂਚ ਨੇ ਵੀ ਦਸ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਸਰਕਾਰ ਦੀ ਰਿਟ ਖਾਰਜ ਕਰਕੇ ਸਿੰਗਲ ਬੈਂਚ ਦੇ ਫੈਸਲੇ ਨੂੰ ਬਹਾਲ ਕਰਤਾ, ਭਾਵ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ। ਫਿਰ ਪੰਜਾਬ ਸਰਕਾਰ ਰੁਕੀ ਨਹੀਂ। ਪੰਜਾਬ ਸਰਕਾਰ ਹਾਈ ਕੋਰਟ ਦੇ ਇਸ ਡਬਲ ਬੈਂਚ ਦੇ ਫੈਸਲੇ ਵਿਰੁੱਧ ਸੁਪਰੀਮ ਕੋਰਟ ਚਲੇ ਗਈ ਔਰ ਸਪੈਸ਼ਲ ਲੀਵ ਪਟੀਸ਼ਨ ਪਾਤੀ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਇਸ ਲੀਵ ਪਟੀਸ਼ਨ ਦੇ ਮਾਮਲੇ 'ਚ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਫੈਸਲਾ ਦਿੱਤਾ ਔਰ special leave petition S L P Punjab ਸਰਕਾਰ ਦੀ ਡਿਸਮਿਸ ਕਰਕੇ ਹਾਈ ਕੋਰਟ ਦੇ ਡਬਲ ਬੈਂਚ ਦੇ ਫੈਸਲੇ ਨੂੰ ਬਹਾਲ ਰੱਖਿਆ, ਭਾਵ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਕਰਤਾ। ਪਰ ਗੱਲ ਇੱਥੇ ਵੀ ਖਤਮ ਨਹੀਂ ਹੋਈ। ਜਦੋਂ ਐਸਐਲਪੀ ਵੀ ਪੰਜਾਬ ਸਰਕਾਰ ਦੀ ਖਾਰਜ ਹੋ ਗਈ, ਡਿਸਮਿਸ ਹੋ ਗਈ, ਤੇ ਫਿਰ ਸਰਕਾਰ ਇਸ ਫੈਸਲੇ ਤੋਂ ਬਚਣ ਲਈ ਹੋਰ ਰਾਹ ਲੱਭਣ ਲੱਗੀ ਔਰ ਪੰਜਾਬ ਦੇ ਮੁੱਖ ਸਕੱਤਰ ਕੇ ਪੀ ਸਿਨਹਾ ਨੇ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਉੱਚ ਸਰਕਾਰੀ ਮੀਟਿੰਗ ਇਸ ਮੁੱਦੇ ਬਾਰੇ ਸੱਦੀ। ਇਸ ਮੀਟਿੰਗ ਵਿੱਚ ਵਿੱਤ, ਪਰਸੋਨਲ, ਸਿਹਤ, ਸਿੱਖਿਆ, ਆਮ ਰਾਜ ਪ੍ਰਬੰਧ ਤੇ ਹੋਰ ਵਿਭਾਗਾਂ ਦੇ ਜਿਹੜੇ ਪ੍ਰਬੰਧਕੀ ਸਕੱਤਰ ਸ਼ਾਮਲ ਹੋਏ ਔਰ ਬੜੀ ਗੰਭੀਰ ਇਸ ਮੁੱਦੇ ਤੇ ਚਰਚਾ ਹੋਈ ਵੀ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ, ਇਸ ਤੋਂ ਕਿਵੇਂ ਬਚਿਆ ਜਾਵੇ। ਇਸ ਮੀਟਿੰਗ 'ਚ ਤਿੰਨ ਫੈਸਲੇ ਲਏ ਗਏ।
ਸਭ ਤੋਂ ਪਹਿਲਾ ਫੈਸਲਾ ਇਹ ਸੀ ਵੀ ਸਮੂਹ ਵਿਭਾਗ ਆਪਣੇ ਭਰਤੀ ਨਿਯਮਾਂ ਵਿੱਚ ਹੰਗਾਮੀ ਹਾਲਤ 'ਚ ਸੋਧ ਕਰਨ, ਉਹ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦੀ ਮੱਦ ਜੋੜਨ। ਭਾਵ ਵੀ ਨਵੇਂ ਸੇਵਾ ਨਿਯਮਾਂ ਵਿੱਚ ਇਹ ਜੋੜ ਦਿੱਤਾ ਜਾਵੇ ਵੀ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਮਿਲੇਗਾ, ਉਹਦੇ ਮੁਤਾਬਕ ਸਕੇਲ ਮਿਲਣਗੇ। ਦਰਅਸਲ ਇਹ ਸੇਵਾ ਨਿਯਮ ਸੋਧਣ ਦੀ ਗੱਲ ਕਿਉਂ ਸਰਕਾਰ ਨੇ ਕੀਤੀ? ਕਿਉਂਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ ਜੇ ਸਰਕਾਰ ਨੂੰ ਹਾਰ ਹੋਈ ਇਸ ਮਾਮਲੇ 'ਚ, ਤੇ ਉਹਦਾ ਮੁੱਖ ਕਾਰਨ ਇਹ ਸੀ ਵੀ ਜਿਹੜੇ ਪੰਜਾਬ ਸਰਕਾਰ ਦੇ ਅੱਜ ਵੀ ਕਾਇਮ ਨੇ ਸੇਵਾ ਨਿਯਮ, ਉਹਨਾਂ ਸੇਵਾ ਨਿਯਮਾਂ ਵਿੱਚ ਕਿਹਾ ਵੀ ਜਿਹੜੇ ਮੁਲਾਜ਼ਮ ਇਹ ਭਰਤੀ ਹੋਣਗੇ ਉਹਨਾਂ ਨੂੰ ਪੰਜਾਬ ਦੇ ਤਨਖਾਹ ਕਮਿਸ਼ਨ ਮੁਤਾਬਕ ਸਕੇਲ ਮਿਲਣਗੇ। ਸੋ ਸਰਕਾਰ ਨੇ ਸੋਚਿਆ ਵੀ ਉਸ ਆਧਾਰ ਨੂੰ ਢਹਿ ਢੇਰੀ ਕਰ ਦਈਏ ਔਰ ਸੇਵਾ ਨਿਯਮਾਂ ਵਿੱਚ ਸੋਧ ਕਰ ਦਿੱਤੀ ਜਾਵੇ, ਫਿਰ ਅਸੀਂ ਕਹਾਂਗੇ ਵੀ ਪੰਜਾਬ ਸਰਕਾਰ ਦੇ ਸੇਵਾ ਨਿਯਮ ਹੀ ਇਹੀ ਕਹਿੰਦੇ ਨੇ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਉਹਨਾਂ ਤੇ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਹੋਊਗਾ। ਚਲੋ, ਇਸ ਚੀਫ ਸੈਕਟਰੀ ਦੀ ਮੀਟਿੰਗ 'ਚ ਦੂਸਰਾ ਫੈਸਲਾ ਇਹ ਲਿਆ ਵੀ ਐਡਵੋਕੇਟ ਜਨਰਲ ਨੂੰ ਇਹ ਹਦਾਇਤ ਕੀਤੀ ਗਈ ਵੀ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਰਿਵਿਊ ਪਟੀਸ਼ਨ ਵੀ ਪਾਈ ਜਾਵੇ। ਔਰ ਤੀਸਰਾ ਫੈਸਲਾ ਇਹ ਲਿਆ, ਚੀਫ ਸੈਕਟਰੀ ਨੇ ਹਦਾਇਤਾਂ ਜਾਰੀ ਕਰਤੀਆਂ ਵੀ ਪੰਜਾਬ ਦਾ ਕੋਈ ਵੀ ਸਰਕਾਰੀ ਵਿਭਾਗ ਓਨਾ ਚਿਰ ਕਿਸੇ ਵੀ ਮੁਲਾਜ਼ਮਾਂ ਦੀ ਕਿਸੇ ਵੀ ਵਰਗ ਦੀ ਭਰਤੀ ਨਹੀਂ ਕਰੇਗਾ ਜਦੋਂ ਤੱਕ ਨਵੇਂ ਸੇਵਾ ਨਿਯਮ ਜਿਹੜੇ ਬਣਾ ਨਹੀਂ ਲਏ ਜਾਂਦੇ। ਭਾਵ ਅਸਿੱਧੇ ਢੰਗ ਨਾਲ ਨਵੀਂ ਭਰਤੀ ਤੇ ਵੀ ਰੋਕ ਲਾ ਦਿੱਤੀ। ਔਰ ਇਹ ਚੀਫ ਸੈਕਟਰੀ ਦੀ ਇਸ ਮੀਟਿੰਗ ਦੇ ਫੈਸਲਿਆਂ ਨੂੰ ਲਾਗੂ ਕਰਨ ਲਈ ਬਕਾਇਦਾ ਵਿੱਤ ਵਿਭਾਗ ਨੇ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਮੂਹ ਵਿਭਾਗਾਂ ਨੂੰ ਲੈਟਰ ਵੀ ਲਿਖਤੀ, ਹਦਾਇਤਾਂ ਵੀ ਜਾਰੀ ਕਰ ਦਿੱਤੀਆਂ। ਐਡਵੋਕੇਟ ਜਨਰਲ ਨੇ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਵੀ ਦਾਇਰ ਕਰ ਦਿੱਤੀ। ਔਰ ਜਿਵੇਂ ਪਹਿਲੋਂ ਸੁਪਰੀਮ ਕੋਰਟ 'ਚ ਸਰਕਾਰ ਨੂੰ ਹਾਰ ਹੋਈ, ਇਸ ਮੌਕੇ ਵੀ ਹਾਰ ਹੋਈ, ਕਿਉਂਕਿ ਸੁਪਰੀਮ ਕੋਰਟ ਨੇ ਰਿਵਿਊ ਪਟੀਸ਼ਨ ਜਿਹੜੀ ਸੀ ਪੰਜਾਬ ਸਰਕਾਰ ਦੀ, ਉਹ ਵੀ ਵੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਰੱਦ ਕਰ ਦਿੱਤੀ ਔਰ ਸਿੱਧੇ ਤੌਰ ਤੇ ਕਹਿ ਦਿੱਤਾ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਹੱਕ ਹੈ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਆ ਵੀ ਉਹਨਾਂ ਤੇ ਕੇਂਦਰੀ ਸੱਤਵਾਂ ਤਨਖਾਹ ਨਹੀਂ ਕਮਿਸ਼ਨ ਨਹੀਂ, ਉਹਨਾਂ ਤੇ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਹੋਵੇਗਾ।
ਔਰ ਇਸ ਸਬੰਧ ਵਿੱਚ ਮੁਲਾਜ਼ਮਾਂ ਵੱਲੋਂ ਹਾਈ ਕੋਰਟ 'ਚ ਕੰਟੈਂਪਟ ਵੀ ਪਾਈ ਗਈ ਵੀ ਅਦਾਲਤਾਂ ਦੇ ਜਿਹੜੇ ਫੈਸਲੇ ਨੇ ਸਰਕਾਰ ਲਾਗੂ ਨਹੀਂ ਕਰਦੀ। ਉਹਦਾ ਫੈਸਲਾ ਵੀ ਜਿਹੜਾ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆ ਗਿਆ, ਪਰ ਹਾਲੇ ਤੱਕ ਮੁਲਾਜ਼ਮਾਂ ਨੂੰ ਇਨਸਾਫ ਨਹੀਂ ਮਿਲਿਆ। ਹੁਣ ਸਵਾਲ ਇਹ ਪੈਦਾ ਹੁੰਦਾ, ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ, ਜਿਹੜੇ ਲਗਾਤਾਰ ਇਸ ਮਾਮਲੇ ਨਾਲ ਜੁੜੇ ਨੇ, ਇਸ ਮਾਮਲੇ ਲਈ ਯਤਨ ਕਰ ਰਹੇ ਨੇ ਵੀ ਮੁਲਾਜ਼ਮਾਂ ਨੂੰ ਇਨਸਾਫ ਮਿਲੇ, ਉਹਨਾਂ ਨੇ ਜਾਣਕਾਰੀ ਦਿੱਤੀ ਵੀ ਹੁਣ ਜਿਹੜੇ ਸੇਵਾ ਨਿਯਮ ਬਣਾਏ ਜਾ ਰਹੇ ਨੇ, ਸਿੱਖਿਆ ਵਿਭਾਗ ਨੇ ਸੇਵਾ ਨਿਯਮ ਬਣਾ ਲਏ ਨੇ, ਕੁਝ ਹੋਰ ਵਿਭਾਗਾਂ ਨੇ ਸੇਵਾ ਨਿਯਮ ਬਣਾ ਲਏ ਨੇ, ਪਰ ਉਹਨਾਂ ਸੇਵਾ ਨਿਯਮਾਂ ਵਿੱਚ ਇਹ ਮੱਦ ਜੋੜੀ ਹੈ ਵੀ ਇਹ ਸੇਵਾ ਨਿਯਮ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਨੂੰ ਲਾਗੂ ਹੋਣਗੇ। ਹੁਣ ਸਵਾਲ ਇਹ ਪੈਦਾ ਕਰ ਰਹੇ ਨੇ ਮੁਲਾਜ਼ਮ ਲੀਡਰ ਪ੍ਰੇਮ ਚਾਵਲਾ ਵੀ ਇਹ ਕਿਵੇਂ ਸੰਭਵ ਹੈ ਵੀ ਜਿਹੜੇ ਸੇਵਾ ਨਿਯਮ ਜੂਨ ਦੋ ਹਜ਼ਾਰ ਪੱਚੀ ਵਿੱਚ ਬਣੇ ਹੋਣ ਤੇ ਉਹ ਪੰਜ ਸਾਲ ਪਿੱਛੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੇ ਲਾਗੂ ਹੋਣ, ਇਹ ਪੋਸੀਬਲ ਨਹੀਂਗਾ। ਹੁਣ ਲੜਾਈ ਇੱਥੇ ਖੜੀ ਹੈ। ਔਰ ਇਹ ਜੋ ਪਤਾ ਲੱਗਾ ਵੀ ਇਹ ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਿੱਖਿਆ ਵਿਭਾਗ ਦੇ ਜਿਹੜੇ ਸੇਵਾ ਨਿਯਮ ਨਵੇਂ ਬਣੇ ਨੋਟੀਫਾਈ ਹੋਏ ਆ, ਪਰ ਇਹਨਾਂ ਵਿੱਚ ਇੰਦਰਾਜ ਦਰਜ ਹੈ ਵੀ ਇਹ ਸੇਵਾ ਨਿਯਮ ਜਿਹੜੇ ਨੇ ਸਤਾਰਾਂ ਅਪ੍ਰੈਲ ਦੋ ਹਜ਼ਾਰ ਵੀਹ ਤੋਂ ਲਾਗੂ ਹੋਣਗੇ। ਹੁਣ ਲੜਾਈ ਇੱਥੇ ਖੜੀ ਹੈ ਵੀ ਕੀ ਇਹ ਉਚਿਤ ਹੈ ਵੀ ਅੱਜ ਬਣੇ ਸੇਵਾ ਨਿਯਮ ਪੰਜ ਸਾਲ ਪਿਛਲੇ ਸਮੇਂ 'ਚ ਜਾ ਕੇ ਲਾਗੂ ਹੋਣਗੇ? ਪਰ ਵੱਡਾ ਸਵਾਲ ਇਹ ਹੈ ਵੀ ਜੇ ਪੰਜਾਬ ਸਰਕਾਰ ਮੁਲਾਜ਼ਮਾਂ ਦੀ ਸੜਕੀ ਲੜਾਈ ਨੂੰ ਦੇਖ ਕੇ ਇਨਸਾਫ ਨਹੀਂ ਦਿੰਦੀ, ਫਿਰ ਹਾਈ ਕੋਰਟ ਦੇ ਸਿੰਗਲ ਬੈਂਚ, ਹਾਈ ਕੋਰਟ ਦੇ ਡਬਲ ਬੈਂਚ ਦੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਦੋ ਵਾਰ ਸੁਪਰੀਮ ਕੋਰਟ ਵੱਲੋਂ ਬਹਾਲ ਕਰਨ ਦੇ ਬਾਵਜੂਦ, ਇੱਕ ਵਾਰੀ ਐਸਐਲਪੀ ਪੰਜਾਬ ਸਰਕਾਰ ਦੀ ਰੱਦ ਕੀਤੀ, ਇੱਕ ਵਾਰੀ ਰਿਵਿਊ ਪਟੀਸ਼ਨ ਜਿਹੜੀ ਡਿਸਮਿਸ ਕੀਤੀ, ਇਹਦੇ ਬਾਵਜੂਦ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ ਉਹਨਾਂ ਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ, ਪੰਜਾਬ ਸਕੇਲ ਨਹੀਂ ਮਿਲੇ, ਤੇ ਫਿਰ ਕਦੋਂ ਮਿਲਣਗੇ? ਇਹ ਸਵਾਲ ਬਹੁਤ ਵੱਡਾ ਹੈ।